ਫੜ ਫੜ ਆ ਵੀ ਵੀਡੀਓ ਫੜ ਬਣਾ। ਕੋਈ ਗੱਲ ਨਹੀਂ, ਬਣਾਉਣ ਦੇ।
ਤੇ ਅੰਮੀ ਨਾ ਬਣਾ ਵੀਡੀਓ ਤੂੰ ਵੀ।
ਬਣਾ ਬਣਾ, ਨਿਊਜ਼ ਚੈਨਲ ਨਾਲ ਸੱਦ ਲੈ।
ਰੋਸ਼ੀ ਕਿੱਥੇ? ਰੋਸ਼ੀ ਦੀ ਵੀਡੀਓ ਬਣਾ, ਰੋਸ਼ੀ ਦੀ ਵੀਡੀਓ।
ਕੱਢੋ ਕੱਢੋ ਮੁੰਡੇ ਨੂੰ ਬਾਹਰ, ਕੱਢੋ ਬਾਹਰ।
ਨਹੀਂ, ਇੱਥੇ ਕਿਉਂ ਆ ਰਿਹਾ ਰੋਸ਼ੀ ਨੂੰ?
ਨਹੀਂ ਨਹੀਂ, ਕੁੱਟਿਆ ਕਾਹਦੇ ਵਾਸਤੇ ਆ?
ਨਹੀਂ, ਵੀਡੀਓ ਬਣਾ ਪਹਿਲਾਂ।
ਦੱਸੋ, ਕੁੱਟਿਆ ਕਾਹਦੇ ਵਾਸਤੇ ਆ?
ਜਾ।
ਕੋਈ ਗੱਲ ਨਹੀਂ, SHO ਤੇ SHO ਵੇਖ ਲਾਂਗੇ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ, ਜਿਹੜਾ ਵੀ ਆਏਗਾ। ਕਤਲ ਨਹੀਂ ਕੀਤਾ, ਸਾਡੇ ਮੁੰਡੇ ਨੇ ਕਤਲ ਕੀਤਾ ਵਾ।
ਤੁਸੀਂ ਜਿਹੜੇ ਝੂਠੇ ਪਰਚੇ ਪਾ ਕੇ ਦੇ ਨਾ, ਤੁਸੀਂ ਪਾਏ ਆ ਨਾ, ਕੋਈ ਗੱਲ ਨਹੀਂ, ਸਾਰੇ ਆਉਣਗੇ, ਸਾਰੀ ਵੀਡੀਓ ਬਣਦੀ ਆ।
ਕਤਲ ਦੇ ਵਿੱਚ ਨਹੀਂ ਇੰਨਾ ਕੁੱਟਦੇ ਹੈਗੇ। ਵੀਡੀਓ ਬਣਾਓ। ਕਿੱਥੇ ਮੁੰਡਾ ਸਾਡਾ? ਵੀਡੀਓ ਬਣਾਓ, ਖੋਲੋ ਗੇਟ।
ਮੁੰਡਾ ਕੱਢੋ ਬਾਹਰ, ਗੇਟ ਖੋਲੋ। ਨਹੀਂ ਕੱਢ ਨਹੀਂ, ਬਾਰੀ ਥਾਣੀ ਵੜ ਵੜ, ਬਾਰੀ ਥਾਣੀ।
ਇਹ ਖੋਲ।
ਪਰੇ ਹੋ, ਪਰੇ ਹੋ, ਇੱਕ ਮਿੰਟ।
ਵੀਡੀਓ ਬਣਾ ਜਿੱਦਾਂ ਇਹਨਾਂ ਨੂੰ ਕੁੱਟਣ ਦੇ। ਬਣਾ ਵੀਡੀਓ ਮੀਨਾ ਜਾ ਕੇ।
ਕੋਈ ਗੱਲ ਨਹੀਂ ਕੁੜੀਆ, ਇੱਧਰ ਨਹੀਂ ਆਉਣਾ, ਸੁਣ ਲਾ।
ਆ ਹੱਥ ਲਾ ਕੇ ਵਿਖਾਓ ਤੁਸੀਂ, ਪਰੇ ਹੋ।
ਮੈਂ ਕਿਹਾ ਇੱਧਰ ਨਹੀਂ ਆਉਣਾ, ਇੱਧਰ ਨਹੀਂ ਆਉਣਾ।
ਅੰਕਲ ਦੱਸਤਾ ਮੈਂ ਤੁਹਾਨੂੰ ਪੰਜਾਬੀ ਚ ਇੱਕ ਗੱਲ, ਮੈਂ ਵੀ ਦੱਸਤਾ ਆ।
ਮੈਂ ਦੱਸਤਾ ਇੱਧਰ ਨਹੀਂ ਆਉਣਾ, ਠੀਕ ਹੈ ਨਾ?
ਬੂਹਾ ਖੋਲੋ,
ਆਪਾਂ ਮੁੰਡੇ ਦੀ ਵੀਡੀਓ ਬਣਾਉਣੀ।
ਬੂਹਾ ਖੋਲੋ,
ਮੈਂ ਕਿਹਾ ਤੁਸੀਂ ਖੜ ਜਾਓ, ਖੜ ਜਾਓ ਤੁਸੀਂ। ਹੈਲੋ, ਓ ਕੁੜੀਓ, ਇੱਧਰ ਆਇਆ, ਇੱਧਰ ਆਇਓ।
ਬੂਹਾ ਖੋਲੋ। ਮੈਂ ਦੱਸਤੀ ਇੱਕ ਗੱਲ ਪੰਜਾਬੀ ਚ, ਬੜੀ ਦੇਰ ਤੋਂ ਤੁਹਾਨੂੰ ਟੋਲਰੇਟ ਕਰਨ ਦੇ। ਪਰੇ ਹੋ, ਪਰੇ, ਪਰੇ ਹੋ।
ਸਾਈਡ ਹੋ, ਕੋਈ ਨਹੀਂ। ਮੈਂ ਤੁਹਾਨੂੰ ਕਹਿ ਤਾ ਨਾ, ਮੈਂ ਕਹਿੰਦਾ ਏਦਾਂ
ਮੈਂ ਤੁਹਾਨੂੰ ਇੱਕ ਗੱਲ ਕਹਿ ਦੀ, ਪਰੇ ਹੋ ਜਾਓ। ਮੁੰਡਾ ਬਾਹਰ ਕੱਢੋ, ਪਰੇ ਹੋ। ਆਈ ਮੈਂ ਪਹਿਲਾਂ ਕਹਿਦਾ, ਪਰੇ ਰਹੋ, ਪਰੇ ਰਹੋ, ਪਰੇ ਹੋ।
ਵੇਖੋ, ਮੈਂ ਆ ਪਰੇ ਆ, ਹੱਥ ਨਾ ਲਾਓ। ਮੈਂ ਕਹਤਾ ਹੱਥ ਨਾ ਲਾਓ, ਮੈਂ ਕਹਿ ਹੱਥ ਨਾ ਲਾਓ।
ਆ ਅੰਦਰ ਆ, ਸਾਰੇ ਆ।
ਨਹੀਂ, ਇੱਥੇ ਕੌਣ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਥੇ ਕੀ, ਇੱਥੇ ਤੁਹਾਡੀ ਕਸਟਡੀ ਲੈਣ ਦਾ ਮਤਲਬ ਕੀ ਆ?
ਪਰੇ ਹੋ, ਪਰੇ ਹੋ ਕੁੜੀਆ, ਚਲੋ।
ਨਹੀਂ, ਤੁਸੀਂ ਸਾਰੇ ਪਰੇ ਹੋ।
ਵੇਖੋ, ਕਾਨੂੰਨ ਦਾ ਭੰਗ, ਕਾਨੂੰਨ ਭੰਗ।
ਮੈਂ ਤੁਹਾਨੂੰ ਕਾਨੂੰਨ ਦਾ, ਤੁਹਾਡਾ ਕਾਨੂੰਨ ਹੈ ਕਿੱਥੇ ਆ?
ਮੈਂ
ਇੱਕ ਮਿੰਟ,
ਕਰੋ ਦੋ
ਤੁਹਾਡੇ ਖਿਲਾਫ ਪਰਚਾ ਦਊ।
ਐਕਸਕਿਊਜ਼ ਮੀ, ਇੱਕ ਮਿੰਟ ਮੀਨਾ।
ਦੋ ਪਰਚਾ।
ਹੈਲੋ, ਇਹਨਾਂ ਨੂੰ ਸਮਝਾ ਲਓ ਭਾਈ, ਇਹਨਾਂ ਨੂੰ ਸਮਝਾ ਲਓ।
ਨਹੀਂ, ਤੁਸੀਂ ਦੋ। ਮੈਂ ਨਜਾਇਜ਼ ਕੁੱਟਣ ਦੇ, ਤੁਹਾਡੀ ਲਾਈਵ ਵੀਡੀਓ ਹੈਗੀ।
ਨਹੀਂ ਨਜਾਇਜ਼ ਹੁੰਦਾ, ਨਹੀਂ ਨਜਾਇਜ਼ ਹੁੰਦਾ।
ਸਾਡੇ ਘਰ ਦੇਖੋ, ਪਿੰਡ ਦੇ ਘਰ ਦੇ ਵਿੱਚ।
ਸਾਨੂੰ ਇੱਕ ਵਾਰੀ ਮੁੰਡਾ ਵੇਖ ਲੈਣ ਦੋ।
ਮੈਂ ਕਿਹਾ ਤੁਹਾਨੂੰ ਦਿਖਾ ਦਾਂਗੇ, ਲੈ ਕੇ ਜਾਵਾਂਗੇ।
ਬੂਹਾ ਖੋਲੋ, ਸਾਡੇ ਬੂਹਾ ਖੋਲੋ।
ਏਦਾਂ ਏਦਾਂ ਬੈਸਣਾ ਨਹੀਂ, ਫਾਲਤੂ ਗੱਲ ਨਹੀਂ ਕਰਨੀ।
ਆ ਮੈਂ ਤੁਹਾਨੂੰ ਕਹਿ ਬੂਹਾ ਖੋਲੋ, ਬੈਠਣ ਦੀ ਕੋਈ ਲੋੜ ਨਹੀਂ।
ਤੁਸੀਂ ਲੇਡੀਜ਼ ਜੇ, ਮੇਰੀਆਂ ਭੈਣਾਂ ਜੇ,
ਬੁਲਾ ਤੂੰ ਵੀ,
ਮੈਂ ਬੁਲਾਉਣੀ ਆ,
ਮੈਂ ਤੁਹਾਡੀ ਰਿਸਪੈਕਟ ਕਰਦਾ,
ਬੁਲਾ ਤੂੰ ਵੀ।
ਬੁਲਾ ਤੇ ਬੁਲਾਏ, ਨਿਊਜ਼ ਨਾਲ ਹੀ ਆਈ।
ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਡੀ ਰਿਸਪੈਕਟ ਕਰਦਾ,
ਬੂਹਾ ਖੋਲੋ।
ਅਜੇ ਕਤਲ ਵਾਲੇ ਬੰਦੇ ਨੂੰ ਨਹੀਂ
ਮੈਂ ਤੁਹਾਡੀ ਰਿਸਪੈਕਟ ਕਰਦਾ।
ਅਸੀਂ ਵੀ ਕਹਿਣਾ,
ਇੰਨਾ ਕੁੱਟਿਆ ਜਾਂਦਾ ਜਿੰਨਾ ਤੁਸੀਂ ਸਾਡੇ ਮੁੰਡੇ ਨੂੰ ਕੁੱਟਿਆ ਵਾ।
ਕੁਛ ਨਹੀਂ, ਕੁਛ ਨਹੀਂ ਕਿਹਾ, ਕੁਛ
ਕੋਈ
ਕੋਈ ਗੱਲ ਨਹੀਂ।
ਨਹੀਂ ਕਿਹਾ ਤੁਹਾਡੇ ਕੋਈ ਗੱਲ ਭਾਈ ਸਾਹਿਬ ਸਮਝਾ ਲਓ।
SHO ਤੇ ਬੂਹਾ ਖੋਲੋ, ਬੂਹਾ ਛੇਤੀ ਬੂਹਾ ਖੋਲੋ। ਨਹੀਂ, ਅਸੀਂ ਕਿਉਂ ਖੋਲੀਏ?
ਭੈਣ ਮੇਰੀ ਛੋਟੀ ਭੈਣ ਨਾ ਏਦਾਂ ਕਰ।
ਸਾਡੇ ਮੁੰਡੇ ਨੇ ਪਹਿਲੇ ਇਹਨਾਂ ਨੇ ਝੂਠਾ ਪਰਚਾ ਪਾਇਆ ਵਾ।
ਮੈਂ ਦੱਸਤਾ, ਮੈਂ ਭੈਣ, ਮੈਂ ਕਹਿਤਾ, ਭੈਣ ਮੈਂ ਕਹਿਤਾ, ਮੈਂ ਕਹਿਤਾ, ਫਾਲਤੂ ਨਹੀਂ ਗੱਲ ਕਰਨੀ, ਫਾਲਤੂ ਗੱਲ ਨਾ ਕਰੋ।
ਨਹੀਂ, ਤੁਸੀਂ ਮੈਂ ਬੂਹਾ ਖੋਲੋ, ਅਸੀਂ ਬੂਹਾ ਖੋਲਾਉਣਾ ਸਾਡਾ। ਬੂਹਾ ਖੋਲੋ ਵੀ, ਬੂਹਾ ਖੋਲੋ। ਮੈਂ ਤੁਹਾਨੂੰ ਦੱਸਦਾ, ਬੂਹਾ ਖੋਲੋ। ਵੀਰ ਜੀ, ਜੇ ਤੁਸੀਂ ਭੈਣ ਕਹਿੰਦੇ ਸੀ, ਵੀਰ ਕਹਿੰਦੇ, ਪਰੇ ਹੋਵੋ।
ਮੈਂ ਫਿਰ ਨਹੀਂ ਪਰੇ ਹੋ ਸਕਦਾ। ਮੈਂ ਕਹਿਤਾ ਨਹੀਂ, ਇਹਨਾਂ ਨੂੰ ਕੰਟਰੋਲ।
ਨਹੀਂ,
ਇੱਕ ਰੋਸ਼ੀ ਦਾ ਬਾਪੂ ਕਿੱਥੇ ਨੂੰ ਬੁਲਾਓ।
ਬੂਹਾ ਖੋਲੋ,
ਕੋਈ ਗੱਲ ਨਹੀਂ,
ਇੱਕ ਮਿੰਟ, ਤੁਸੀਂ ਮੇਰੇ ਵੀਰ ਜੇ, ਕੁੜੀਆਂ ਨੂੰ ਕਹੋ ਬੰਦੇ ਮੇਰੇ ਨਾਲ, ਬੰਦਾ ਮੇਰੇ ਨਾਲ ਗੱਲ ਕਰੇ।
ਬੂਹਾ ਖੋਲੋ।
ਬਹੁਤ ਕੋਈ ਗੱਲ
ਤੁਸੀਂ ਮੇਰੇ ਵੀਰ ਜੀ, ਮੈਂ ਮੇਰਾ ਭਰਾ, ਮੈਂ ਅਸੀਂ ਭਰਾ ਨੂੰ ਮਿਲਣਾ।
ਭੈਣ ਮੇਰੀ ਇਹ ਨਾ ਭੈਣ, ਏਦਾਂ ਨਹੀਂ ਕਹਿਣਾ, ਚੱਲ ਏਦਾਂ ਫਾਲਤੂ ਗੱਲ ਨਾ ਕਰੋ।
ਬੂਹਾ ਖੋਲੋ ਪਹਿਲਾਂ ਤੁਸੀਂ। ਜੇ ਭੈਣ ਨਹੀਂ, ਅਸੀਂ ਬੂਹਾ ਖੋਲਣਾ ਹੈ।
ਮੈਂ ਤੁਹਾਡੀ ਰਿਸਪੈਕਟ ਕਰਦਾ ਭੈਣਾਂ ਤੌਰ ਤੇ, ਨਾ ਕਰੋ ਏਦਾਂ।
ਵੀਡੀਓ ਨਹੀਂ ਬਣਾਈ? ਕਿਉਂ ਨਹੀਂ ਵੀਡੀਓ ਬਣਾਈ?
ਕੋਈ ਗੱਲ ਨਹੀਂ।
ਜਦੋਂ ਇਹਨਾਂ ਨੇ ਕੁੱਟਿਆ ਕਿਉਂ ਵਾ? ਤੁਹਾਨੂੰ ਕਿਹਨੇ ਕੁੱਟਣ ਦਾ ਚਾਰਜ ਦਿੱਤਾ ਹੈ?
ਇਹ ਤੁਹਾਨੂੰ ਚੀਜ਼ ਮਹਿੰਗੀ ਪੈਣੀ ਜਿਤਨਾ ਤੁਸੀਂ ਜਿਹਨੂੰ ਕੋਈ ਉਹਨੂੰ ਕਿਸੇ ਨੇ ਕੁੱਟਿਆ,
ਤੁਹਾਡੇ ਕੋਲ ਹੈਗਾ ਹੱਕ? ਕਿਹੜੀ ਧਾਰਾ ਲੱਗੀ ਹੋਈ? ਤੁਸੀਂ ਦੱਸੋ, ਪੁਲਿਸ ਦਾ ਕਿੱਥੇ ਲਿਖਿਆ ਹੈ?
ਵਾ ਸਾਡੇ ਸਾਰੇ
ਉਹਨੂੰ ਕਿਸੇ ਨੇ ਨਹੀਂ ਕੁੱਟਿਆ।
ਕਿਹੜੀ ਕਾਨੂੰਨ ਦੀ ਕਿਤਾਬ 'ਚ ਤੁਸੀਂ ਕੁੱਟ ਸਕਦੇ ਜੋ?
ਇੱਧਰ ਆ ਓਏ, ਇੱਧਰ ਆ।
ਦੱਸੋ, ਦੱਸੋ ਲਿਖਿਆ ਕਿੱਥੇ?
ਉਹਨੂੰ ਕਿਸੇ ਨੇ ਨਹੀਂ।
ਮੁੰਡੇ ਨੂੰ ਛੱਡੋ ਸਾਡੇ ਨੂੰ।
ਬੀਬੀ, ਇੱਧਰ ਸੁਣ ਲੈ ਮੇਰੀ ਗੱਲ, ਉਧਰ ਕਿਸੇ ਨੇ ਨਹੀਂ ਕੁੱਟਿਆ।
ਨੀ ਕਿਉਂ ਕਿਉਂ ਕੁੱਟਣੇ?
ਮੈਂ ਕਹਿ ਤਾ ਉਧਰ ਕਿਸੇ ਨੇ ਨੀ ਕੁੱਟਿਆ। ਚੱਲ
ਨਹੀਂ, ਮੈਂ ਨਹੀਂ ਜਾਣਾ ਵੀ, ਤੁਸੀਂ ਜਾਓ।
ਯਾਰ, ਇਹਨਾਂ ਤੋਂ ਬਾਹਰ।
ਤੁਹਾਨੂੰ ਹੱਕ ਕਿਹਨੇ ਦਿੱਤਾ ਕੁੱਟਣ ਦਾ?
ਹੈਲੋ ਕੁੜੀਓ, ਫਿਰ ਏਦਾਂ ਨਾ ਕਰ।
ਨਹੀਂ, ਮੈਂ ਬਣਾਉਣੀ ਵੀਡੀਓ। ਤੁਸੀਂ ਕੁੱਟਣ ਕਿਉਂ ਡੇ ਜੋ?
ਉਹ ਬੀਬੀ, ਤੁਹਾਨੂੰ ਦਿਖਾਵਾਂਗੇ।
ਕਤਲ ਨਹੀਂ ਕੀਤਾ ਮੁੰਡੇ ਨੇ?
ਮੈਂ ਕਿਹਾ ਕੁਛ ਨਹੀਂ।
ਹੈ ਉਹਨੇ ਕਤਲ ਕੀਤਾ ਕੋਈ?
ਕਤਲ ਕੀਤਾ ਉਹਨੇ ਕੋਈ?
ਚੱਲ ਯਾਰ, ਚੱਲ।
ਚੱਲ ਉਹਨੂੰ ਕੁੜੀ ਨੂੰ ਕੱਢ ਯਾਰ।
ਮੈਂ ਨਹੀਂ ਜਾਣਾ, ਮੈਂ ਵੀਡੀਓ ਬਣਾਉਣੀ ਹੈ ਇੱਥੇ, ਮੈਂ ਬਣਾਉਣੀ ਆ, ਬਣਾਉਣੀ ਆ। ਤੁਸੀਂ ਨਜਾਇਜ਼ ਆ ਕੇ ਕੁਛ ਵੀ ਪਾ ਦੋ ਕਿਤੇ।
ਤੁਹਾਡੇ ਤੇ ਪਰਚਾ ਦੂੰਗਾ।
ਕੋਈ ਗੱਲ ਨਹੀਂ, ਦੋ ਤੁਸੀਂ ਦੋ, ਤੁਸੀਂ ਦੋ ਜਿਹੜਾ ਦੋ ਦੋ, ਕੋਈ ਗੱਲ ਨਹੀਂ, ਬਣਾਓ ਬਣਾਓ ਬਣਾ, ਸਾਡੀ ਬਣਾਓ, ਕੋਈ ਗੱਲ ਨਹੀਂ, ਬਣਾ ਲਓ ਤੁਸੀਂ।
ਕਤਲ ਕਰਤਾ।
ਝੂਠ ਬਣਾਉਂਦੇ ਸਾਡੇ ਮੁੰਡੇ ਦੀਆਂ ਚਾਦਰਾਂ ਸੁੱਟੀਆਂ, ਅੰਦਰ ਕੁੱਟਣ ਦੇ ਤੁਸੀਂ।
ਇੱਧਰ ਚਲੋ ਸਾਰੇ, ਮੈਂ ਕਹਿਣਾ ਤੁਹਾਨੂੰ।
ਵੇਖੋ ਵੇਖੋ, ਅੰਦਰ ਕੁੱਟਣ ਦੇ, ਵੜ ਕੇ ਵੇਖੋ, ਚੀਕਾਂ ਸੁਣੋ। ਝੂਠੇ ਪਰਚੇ ਪਾਏ, ਝੂਠੇ 26 ਦਾ ਪਰਚਾ ਝੂਠਾ ਪਾਇਆ। ਆਦੇ ਇਹਨਾਂ ਨੇ ਇੱਕ ਵੀ ਪਰਚਾ ਨਹੀਂ ਬਣਾਇਆ।
ਸਾਡੇ ਤਾਂ ਬੜੀ ਜ਼ਬਰਦਸਤੀ ਕੀਤੀ ਆ ਇਹਨਾਂ ਨੇ। ਸਾਡੇ
26 ਦਾ ਝੂਠਾ ਪਰਚਾ ਪਾਇਆ ਔਰ ਅੱਜ ਬਿਨਾਂ ਬਿਨਾਂ ਕਿਸੇ ਸਬੂਤ ਤੋਂ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ। ਪੁਲਿਸ ਵਾਲੇ ਗੋਲੀ ਮਾਰ ਦੇਣੀ ਆ, ਗੋਲੀ ਮਾਰਨੀ ਹੈ ਮੁੰਡੇ ਨੂੰ।
ਆਦੇ ਗੋਲੀ ਮਾਰ ਕੇ ਆਈ ਮੁਕਾਬਲਾ ਬਣਾ ਦੇਣਾ ਆ।
ਮੁਕਾਬਲਾ ਬਣਾਉਣਾ
ਆਈ ਮੁਕਾਬਲਾ ਬਣਾਉਣਾ ਗੋਲੀ ਮਾਰ ਕੇ।
ਸਾਰਾ ਕੁਝ ਬੇਨਜਾਇਜ਼ ਕੀਤਾ ਵਾ।
ਬੇਨਜਾਇਜ਼ ਬੱਚੇ ਬਣਾਏ ਵਈਆਂ ਨੇ ਸਾਨੂੰ ਲਿਲਿਆ, ਵਈਆਂ ਨੇ ਲਿਲਿਆ, ਸਿਕੰਦਰ ਨੇ ਵੀ ਲਿਲਿਆ।
ਜੀ ਨਜਾਇਜ਼ ਧੱਕੇ ਮਾਰੇ SHO ਨੇ ਨਜਾਇਜ਼।
ਨਹੀਂ, ਉਹ ਐਸਾ ਚਲ ਦੂਜਾ।
ਕਿਉਂ ਮਾਰੇ, ਕਿਉਂ?
ਐਵੇਂ ਗਾੜੀ ਮੈਂ ਗਿਆ ਤੇ ਪਰੇ ਹੋ ਜਾ, ਪਰੇ ਹੋ ਜਾ।
ਮਸਲਾ ਕੀ ਆ?
ਹਾਂਜੀ।
ਮਸਲਾ ਕਾਹਦੇ ਲਈ ਪੁਲਿਸ?
ਮਸਲਾ ਝਗੜੇ ਦਾ, ਝਗੜੇ ਦਾ, ਝਗੜੇ ਦਾ ਮਸਲਾ ਵਾ।
ਤੇ ਪੁਲਿਸ ਕਿੱਧਰ ਆਈ ਸੀ?
ਪਤਾ ਨਹੀਂ ਕਿੱਧਰ ਇਹ।
ਤੁਹਾਡੇ ਨਾਲ ਟਾਈਮ ਦਿੱਤਾ ਮੇਰਾ ਪੁਲਿਸ ਅੱਜ ਕਿੱਧਰ ਆਈ ਸੀ ਤੁਹਾਡੇ?
ਪੁਲਿਸ ਯਾਰ ਰੋਸ਼ੀ ਨੂੰ ਫੜਦੀ ਫਿਰਦੀ ਆ, ਰੋਸ਼ੀ ਨੂੰ ਫੜਦੀ ਫਿਰਦੀ।
ਵੀ ਇਹ ਪੁਲਿਸ ਮੁਲਾਜ਼ਮ ਜਿਹੜੇ ਆ, ਇਹ ਬਹੁਤ ਜ਼ਿਆਦੀ ਸਾਡੇ ਭੈਣ ਭਰਾਵਾਂ ਉੱਤੇ ਇੱਕ ਹੱਤਿਆ ਕਰਨ ਦੇ ਆ ਕਿ ਲੜਾਈ ਦਾ ਮਾੜਾ ਜਿਹਾ ਮਸਲਾ ਸੀ ਤੇ ਜਿਨ੍ਹਾਂ ਤੇ ਝੂਠਾ ਪਰਚਾ ਕਰਵਾਇਆ ਗਿਆ। ਔਰ ਅਸੀਂ ਵੀ ਜਦ ਚਰਚ ਦੇ ਸਾਹਮਣੇ ਲਾਗੇ ਬੂਹਾ ਆ, ਮੈਂ ਤੇ ਮੇਰਾ ਬੇਟਾ ਵੀ ਨਿਕਲੇ ਆ ਬਾਹਰ, ਇਹਨਾਂ ਦੇ ਘਰ ਦੇ ਵਿੱਚ ਰੋੜੇ ਮਾਰੇ ਗਏ ਔਰ ਘਰ ਦੇ ਵਿੱਚ ਇਹਨਾਂ ਨੂੰ ਆਣ ਕੇ ਪਏ ਆ। ਆਹੀ ਜਦੋਂ ਦਰਖਾਸਤ ਵੀ ਦੇ ਕੇ ਆਏ ਆ, SSP ਦੇ ਦਰਖਾਸਤ ਦਿੱਤੀ ਆ ਔਰ ਸਾਡੀ ਕੋਈ ਵੀ ਸੁਣਾਈ ਨਹੀਂ ਹੋਈ, ਸਗੋਂ ਨਾ ਥਾਣੇ ਔਰ ਬੇਨਜਾਇਜ਼ ਇਹਨਾਂ ਨੂੰ ਆਣ ਕੇ ਤੇ ਫੜਿਆ ਬੇਨਜਾਇਜ਼। ਅੱਜ ਜਿਹੜਾ ਅੱਜ ਦਾ ਮੌਕਾ,
ਇਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਫੈਸਲੇ ਦਾ।
ਅੱਜ ਦਾ ਮੌਕਾ ਕਿ ਜਿਹੜਾ ਟਾਈਮ ਦਿੱਤਾ ਸੀ ਕੱਲ ਦਾ ਫੈਸਲੇ ਦਾ, ਅੱਜ ਇਹਨਾਂ ਨੇ ਆਣ ਕੇ ਧੱਕੇਸ਼ਾਹੀ ਨਾਲ ਇਹ ਮੁੰਡੇ ਨੂੰ ਚੁੱਕ ਕੇ ਤੇ ਖੜਿਆ ਆ। ਇਹਨੂੰ ਇੱਥੇ ਮਾਰਿਆ ਵੀ ਗਿਆ ਅੰਦਰ ਔਰ 3 ਘੰਟੇ ਇਹਨਾਂ ਨੂੰ ਅੰਦਰ ਵੀ ਰੱਖਿਆ ਗਿਆ।
ਘੰਟੇ ਮਾਰਿਆ ਇਹਨਾਂ ਨੇ। 3 ਘੰਟੇ
ਔਰ ਸਾਨੂੰ ਇੱਥੋਂ ਤੀਕਰ ਕਿ ਇਹਨਾਂ ਨੂੰ ਦਬਕੇ ਵੀ ਮਾਰੇ ਗਏ ਆ, ਸਾਡੀ ਵੀਡੀਓ ਨਾ ਬਣਾਓ।
ਸਾਡੀਆਂ ਜਨਾਨੀਆਂ ਨੂੰ।
ਵੀ ਧਮਕੀਆਂ ਦਿੱਤੀਆਂ।
ਤੇ ਸਾਡੀ ਬੇਟੀ ਜਿਹੜੀ ਆ, ਇਹਨਾਂ ਨੂੰ ਧਮਕੀ ਦਿੱਤੀ ਆ ਕਿ ਤੈਨੂੰ ਵੀ ਬੰਨ੍ਹ ਕੇ ਲੈ ਜਾਵਾਂਗੇ, ਤੇਰੇ ਉੱਤੇ ਵੀ ਪਰਚਾ ਹੀ ਪਾਵਾਂਗੇ। ਬੇਨਜਾਇਜ਼ ਪੁਲਿਸ ਜਿਹੜੀ ਆ ਇਹ ਕਹਿਣ ਡਈ ਆ ਤੇ ਬੇਨਜਾਇਜ਼ ਪਰਿਵਾਰਾਂ ਨੂੰ ਸਾਡਿਆਂ ਨੂੰ ਇਹਨਾਂ ਨੇ ਇਸ ਤਰ੍ਹਾਂ ਪਈ ਬਹੁਤ ਜ਼ਿਆਦਾ ਦਲੀਲ ਕੀਤਾ।
ਕੁੜੀਆਂ ਨੂੰ ਗਲਤ ਤਰੀਕੇ ਨਾਲ ਬੋਲੀ ਪੁਲਿਸ। ਜਿਹੜਾ
ਇਹ ਸਾਰਿਆਂ ਨੂੰ
ਝੂਠਾ ਪਰਚਾ ਬਣਾਇਆ, ਦੱਸੋ ਤਾਂ।
ਇਹਨਾਂ ਨੇ ਝੂਠਾ ਪਰਚਾ ਬਣਾਇਆ, ਉਹਦੇ ਵਿੱਚ ਫੜਨ ਆਏ ਆ।
ਫੜਨ ਆਏ, ਕੁੱਟਿਆ ਕਿਉਂ?
ਇਹਨਾਂ ਨੇ ਮਾਰਿਆ ਅੰਦਰ ਵਾੜ ਕੇ। ਇਹ ਪਤਾ ਨਹੀਂ ਬੇਨਜਾਇਜ਼ ਅਸੀਂ ਜਾਂਦੇ ਆ ਬੂਹਾ ਖੋਲੋ ਤਾਂ ਉਹਨੇ ਬੂਹਾ ਨਹੀਂ ਖੋਲਣ ਦਿੱਤਾ।
ਸਾਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ। ਇੱਥੇ ਦੁਕਾਨ 'ਚ ਅੰਦਰ ਵਾੜ ਕੇ, ਤੁਸੀਂ ਦੁਕਾਨ ਦੀ ਵੀਡੀਓ ਬਣਾਓ ਜਿੱਥੇ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ ਵਾ।
ਫੜਨ ਤੇ ਆਏ ਤੇ ਅੰਦਰ ਕਿਸ ਤਰ੍ਹਾਂ ਵੜ ਗਿਆ?
ਇਹਨਾਂ ਨੇ ਅੰਦਰ ਦੁਕਾਨ 'ਚ ਵਾੜ ਕੇ।
ਸੌਦਾ ਲੈਣ ਡਿਆ ਸੀ, ਸੌਦਾ ਲੈਣ ਡਿਆ ਸੀ ਦੁਕਾਨ 'ਚ। ਆਹ ਕਰਿਆਨੇ ਦੀ ਦੁਕਾਨ ਆ, ਦੁਕਾਨ 'ਚੋਂ ਸੌਦਾ ਲੈਣ ਡਿਆ ਸੀ।
ਉੱਥੇ ਫੜਿਆ?
ਉੱਥੇ ਫੜਿਆ।
ਉੱਥੇ ਬਿਨਾਂ ਵਰਦੀ ਤੋਂ ਆਣ ਕੇ ਉਹਨਾਂ ਹੱਥੀ ਪਏ, ਯੂਨੀਫਾਰਮ ਤੋਂ ਬਿਨਾਂ।
ਸਾਰੇ ਜਿਹੜੇ ਸਿਵਲ ਪੁਲਿਸ ਦੇ ਆਏ।
ਹੋਰ
ਸਾਰੇ ਜਿਹੜੇ ਵੀ ਇਹ ਬਿਨਾਂ ਡਿਊਟੀ, ਅੱਗੇ ਵੀ ਅੰਕਲ ਸਾਡੇ ਘਰ ਆਏ, ਕੰਧਾਂ ਟੱਪ ਕੇ ਪੁਲਿਸ ਆਉਂਦੀ ਰਹੀ ਬਿਨਾਂ ਡਿਊਟੀ। ਬਿਨਾਂ ਡਿਊਟੀ ਤੋਂ ਕੰਧਾਂ ਟੱਪ ਕੇ ਘਰੇ ਵੜਨ ਦਾ। ਸਾਡੀ ਮੰਮੀ ਨਹਾਉਣ ਡਈ, ਇਹਨਾਂ ਨੇ ਅੰਦਰ ਆ ਕੇ ਦਰਵਾਜ਼ਾ ਖੋਲਤਾ। ਇਹਨਾਂ ਨੇ ਉਸ ਤੇ ਵੀ ਸਾਡੀ ਕੋਈ ਕਾਰਵਾਈ ਨਹੀਂ ਕੀਤੀ।
ਤੇ ਉਦੋਂ ਵੀ ਮੇਰੀ ਗਲੀ ਨਾ ਮੇਰੀ ਪੌੜੀ ਚੜ੍ਹ ਕੇ ਨਾ ਇਹਨਾਂ ਦੇ ਘਰ ਜਾ ਕੇ ਅਟੈਕ ਕੀਤਾ ਸੀਗਾ।
ਆਈ ਆਪਣੀ ਇਹਨਾਂ ਨੇ ਮੰਮੀ ਸਾਡੀ ਨੂੰ ਅਰੈਸਟ ਕਰਾਇਆ ਸੀ, ਜ਼ਮਾਨਤ ਕਰਾਉਣ ਗਏ ਤੇ ਇੱਥੇ ਇੱਕ ਆ ਪੀਲੀ ਪੱਗ ਵਾਲੇ ਭਾਜੀ ਆ ਜਿਹੜੇ ਆ ਪੁਲਿਸ ਵਾਲੇ, ਇਹਨਾਂ ਨੇ ਧਮਕੀ ਦਿੱਤੀ, ਆਂਦੇ ਸੀ ਮੁੰਡੇ ਨੂੰ ਐਨਕਾਊਂਟਰ ਚ ਮਾਰਨਾ ਵਾ, ਅਸੀਂ ਉਹ ਪਾ ਦੇਣਾ, ਐਨਕਾਊਂਟਰ ਕਰ ਦੇਣਾ, ਅਸੀਂ ਗੋਲੀ ਮਾਰ ਦੇਣੀ ਆ।
ਭਲਾ ਮੇਰੇ ਘਰੋਂ ਲੰਘ ਸਕਦਾ ਕੋਈ?
ਕਫਨ ਲਿਆ ਕੇ ਗਏ ਆ। ਮੇਰੀ ਮਾਂ ਨੇ ਨੀ ਕਫਨ ਲਿਆ।
ਆ ਹੁਣੇ ਕਹਿ ਕੇ ਗਏ ਨੇ ਕਫਨ ਲਿਆਉਣ ਵਾਸਤੇ ਵੀ। ਇਹ ਐਸਆਈ ਵਰਿੰਦਰ ਨੇ ਸਾਰੇ ਸ਼ੁਰੂ ਤੋਂ ਪਤਾ ਕਿ ਨੇ ਪਰਚੇ ਝੂਠੇ ਪਾਏ। ਇਹ ਐਸਆਈ ਵਰਿੰਦਰ ਨੇ ਸਾਰੇ ਪਰਚੇ ਝੂਠੇ ਬਣਾਏ ਆ। ਉਸ ਤੋਂ ਬਾਅਦ ਸਾਡੀ ਕੰਧ ਟੱਪ ਕੇ ਆਇਆ ਪਲਵਿੰਦਰ, ਇਹ ਸੀਏ ਪਲਵਿੰਦਰ ਕੰਧ ਟੱਪ ਕੇ ਸਾਡੇ ਘਰ ਵੜਿਆ ਏ। ਇਹਨਾਂ ਨੇ ਇੱਕ ਯਾਤਰਾ ਤੇ ਚੱਲੇ ਸੀ, ਇਹਨਾਂ ਨੇ ਉੱਥੇ ਬੱਸ ਰੋਕੀ। ਇੱਕ ਪਲਵਿੰਦਰ ਹੀ, ਇੱਕ ਨਾਲ ਹੋਰ ਪੁਲਿਸ ਵਾਲਾ ਸੀ, ਉਹਦੀ ਮੇਰੇ ਕੋਲ ਵੀਡੀਓ ਹੈਗੀ ਜੇ, ਮੈਂ ਫੋਟੋਆਂ ਵੀ ਰੱਖੀਆਂ ਹੋਈਆਂ ਜੇ ਜਿਹਨੇ ਵੈਨ ਰੋਕੀ ਇਹਨਾਂ ਨੇ। ਉੱਥੇ ਵੀ ਇਹਨਾਂ ਨੇ ਮੁੰਡੇ ਨੂੰ ਕਹਿੰਦੇ ਸੀ ਇਹ ਅੱਤਵਾਦੀਆ ਏ, ਇਹ ਐਨਕਾਊਂਟਰ ਕਰਨਾ ਚਾਹੁੰਦੇ ਸਾਡੇ ਮੁੰਡੇ ਦਾ।
ਇਹ ਬੇਨਜਾਇਜ਼।
ਕੀ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ।
ਸਾਨੂੰ ਇਨਸਾਫ ਚਾਹੀਦਾ। ਸਾਡੇ ਤੇ ਪਰਚੇ ਜਿਹੜੇ ਝੂਠੇ ਹੋਏ ਆ ਉਹ ਰੱਦ ਕੀਤੇ ਜਾਣ, ਸਾਡੇ ਮੁੰਡੇ ਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਸਾਡੇ ਪਰਚੇ ਬਣਦੇ ਆ, ਜਿਹੜੇ ਸਾਡੇ ਘਰ ਆ ਕੇ ਰੋੜੇ ਮਾਰ ਕੇ ਗਏ, ਜਿਹੜੇ ਸਾਡੇ ਮੁੰਡੇ ਤੇ ਗੋਲੀ ਚਲਾਈ ਗਈ, ਜਿਹੜੀ ਸਾਡੇ ਮੁੰਡੇ ਤੇ ਕਿਰਚ ਮਾਰੀ ਗਈ, ਉਹਦਾ ਪਰਚਾ ਦਰਜ ਕੀਤਾ ਜਾਏ।